ਅੱਜ ਦੇ ਦਿਨ ਨੇਕੀ ਦੀ ਜਿੱਤ ਹੋਈ ਸੀ ਔਰ ਬਦੀ ਦੀ ਹਾਰ ਹੋਈ ਸੀ। ਜਿਸ ਪ੍ਰਕਾਰ ਦਾ ਕੰਮ ਰਾਵਣ ਨੇ ਕੀਤਾ ਸੀ ਔਰ ਸਦੀਆਂ ਹੋ ਗਈਆਂ, ਅੱਜ ਵੀ ਰਾਵਣ ਨੂੰ ਉਸ ਕੰਮ ਦੇ ਲਈ ਦੁਨੀਆ 'ਚ ਜਲਾਇਆ ਜਾਂਦਾ ਹੈ ਕਿ ਰਾਵਣ ਬਹੁਤ ਵੱਡਾ ਵਿਦਵਾਨ ਸੀ, ਲੇਕਿਨ ਦੁਸ਼ਹਿਰਾ ਇਸ ਗੱਲ ਦਾ ਪ੍ਰਤੀਕ ਹੈ ਕਿ ਚਾਹੇ ਕਿੰਨਾ ਵੱਡਾ ਵਿਦਵਾਨ ਹੋਵੇ, ਲੇਕਿਨ ਜਦੋਂ ਉਸਦੀ ਬੁੱਧੀ ਭ੍ਰਿਸ਼ਟ ਹੋ ਜਾਏ ਤੇ ਉਹ ਹੰਕਾਰ 'ਚ ਹੋ ਜਾਏ ਔਰ ਉਹ ਆਪਣੇ ਆਪ ਨੂੰ ਮੈਂ ਔਰ ਮੇਰੇ ਤੋਂ ਵੱਡਾ ਕੋਈ ਨਹੀਂ ਉਹ ਸਮਝਣ ਲੱਗ ਜਾਏ, ਉਸ ਵੇਲੇ ਸਰਵਨਾਸ਼ ਹੁੰਦਾ ਹੈ। ਸੋ ਮੈਂ ਸਮਝਦਾ ਕਿ ਅੱਜ ਦੇ ਸ਼ੁਭ ਅਵਸਰ ਤੇ ਜਿੱਥੇ ਅਸੀਂ ਰਾਮ ਜੀ ਨੂੰ, ਸੀਤਾ ਮਈਆ ਨੂੰ, ਲਕਸ਼ਮਣ ਜੀ ਨੂੰ ਯਾਦ ਕਰਦੇ ਹਾਂ, ਸਿਰ ਝੁਕਾਉਣੇ ਹਾਂ, ਉੱਥੇ ਹੀ ਅਸੀਂ ਬਦੀ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਸੁਨੇਹਾ ਦਿੰਦੇ ਹਾਂ ਕਿ ਮਾੜੇ ਕੰਮ ਹਮੇਸ਼ਾ ਮਾੜੇ ਕੰਮ ਰਹਿੰਦੇ ਹੈ। ਦੇ ਉੱਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਪਾਵਨ ਪਵਿੱਤਰ ਤਿਉਹਾਰ ਦੁਸ਼ਹਿਰਾ। ਦੁਸ਼ਹਿਰੇ ਦੇ ਪਾਵਨ ਪਵਿੱਤਰ ਦਿਹਾੜੇ ਤੇ ਮੈਂ ਸਮੂਹ ਇਲਾਕਾ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਹਮੇਸ਼ਾ ਦੁਸ਼ਹਿਰੇ ਦੇ ਵਿੱਚ ਸਾਨੂੰ ਬੁਲਾ ਕੇ ਲੋਕਾਂ ਦੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ। ਅੱਜ ਦੇ ਦਿਨ ਨੇਕੀ ਦੀ ਜਿੱਤ ਹੋਈ ਸੀ ਔਰ ਬਦੀ ਦੀ ਹਾਰ ਹੋਈ ਸੀ। ਜਿਸ ਪ੍ਰਕਾਰ ਦਾ ਕੰਮ ਰਾਵਣ ਨੇ ਕੀਤਾ ਸੀ ਔਰ ਸਦੀਆਂ ਹੋ ਗਈਆਂ, ਅੱਜ ਵੀ ਰਾਵਣ ਨੂੰ ਉਸ ਕੰਮ ਦੇ ਲਈ ਦੁਨੀਆ 'ਚ ਜਲਾਇਆ ਜਾਂਦਾ ਹੈ। ਬੇਸ਼ੱਕ ਰਾਵਣ ਬਹੁਤ ਵੱਡਾ ਵਿਦਵਾਨ ਸੀ, ਲੇਕਿਨ ਦੁਸ਼ਹਿਰਾ ਇਸ ਗੱਲ ਦਾ ਪ੍ਰਤੀਕ ਹੈ ਕਿ ਚਾਹੇ ਕਿੰਨਾ ਵੱਡਾ ਵਿਦਵਾਨ ਹੋਵੇ, ਲੇਕਿਨ ਜਦੋਂ ਉਸਦੀ ਬੁੱਧੀ ਭ੍ਰਿਸ਼ਟ ਹੋ ਜਾਏ ਤੇ ਉਹ ਹੰਕਾਰ 'ਚ ਹੋ ਜਾਏ ਔਰ ਉਹ ਆਪਣੇ ਆਪ ਨੂੰ ਮੈਂ ਔਰ ਮੇਰੇ ਤੋਂ ਵੱਡਾ ਕੋਈ ਨਹੀਂ ਉਹ ਸਮਝਣ ਲੱਗ ਜਾਏ, ਉਸ ਵੇਲੇ ਸਰਵਨਾਸ਼ ਹੁੰਦਾ ਹੈ। ਸੋ ਮੈਂ ਸਮਝਦਾ ਕਿ ਅੱਜ ਦੇ ਸ਼ੁਭ ਅਵਸਰ ਤੇ ਜਿੱਥੇ ਅਸੀਂ ਰਾਮ ਜੀ ਨੂੰ, ਸੀਤਾ ਮਈਆ ਨੂੰ, ਲਕਸ਼ਮਣ ਜੀ ਨੂੰ ਯਾਦ ਕਰਦੇ ਹਾਂ, ਸਿਰ ਝੁਕਾਉਣੇ ਹਾਂ, ਉੱਥੇ ਹੀ ਅਸੀਂ ਬਦੀ ਤੇ ਮਾੜੇ ਕੰਮ ਕਰਨ ਵਾਲਿਆਂ ਨੂੰ ਅੱਜ ਦੇ ਇਸ ਦਿਹਾੜੇ ਤੇ ਸੁਨੇਹਾ ਦਿੰਦੇ ਹਾਂ ਕਿ ਮਾੜੇ ਕੰਮ ਹਮੇਸ਼ਾ ਮਾੜੇ ਕੰਮ ਰਹਿੰਦੇ ਹੈ। ਸੋ ਆਓ ਅੱਜ ਦੇ ਇਸ ਦਿਹਾੜੇ ਤੋਂ ਪ੍ਰਣ ਕਰੀਏ ਕਿ ਅਸੀਂ ਬੁਰਾਈ ਦੇ ਖਿਲਾਫ ਲੜਾਂਗੇ, ਅਸੀਂ ਗੰਦਗੀ ਦੇ ਖਿਲਾਫ ਲੜਾਈ ਲੜਾਂਗੇ, ਅਸੀਂ ਧੋਖੇਬਾਜ਼ਾਂ ਤੇ ਕਰਪਟ ਲੋਕਾਂ ਦੇ ਖਿਲਾਫ ਲੜਾਈ ਲੜਾਂਗੇ ਔਰ ਅਸੀਂ ਸਮਾਜ ਸੇਵਾ ਦੇ ਵਿੱਚ ਆਪਦਾ ਯੋਗਦਾਨ ਪਾਵਾਂਗੇ।